STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, STAR AG NEWS channel ਵੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਮਰਜੀਤ ਸਿੰਘ ਦੀ ਖਬਰ। ਅੱਜ ਅਸੀਂ ਪਹੁੰਚੇ ਬੀ ਐਨ ਐਸ ਇੰਟਰਨੈਸ਼ਨਲ ਸਕੂਲ ਭਿੱਟੇਵੱਡ। ਗੱਲਬਾਤ ਕਰਾਂਗੇ ਸਕੂਲ ਦੇ ਵਿਦਿਆਰਥੀਆਂ ਦੇ ਨਤੀਜੇ ਸੰਬੰਧੀ ਐਮ ਡੀ ਪ੍ਰਿੰਸੀਪਲ ਗੁਰਚਰਨ ਸਿੰਘ ਸੰਧੂ ਨਾਲ ਤੇ ਚੱਲਦੇ ਹਾਂ ਸਕੂਲ ਦੇ ਅੰਦਰ, ਕਰਦੇ ਹਾਂ ਗੱਲਬਾਤ।
ਅ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਅੱਜ ਅਸੀਂ ਭਿੱਟੇਵੱਡ ਬੀ ਐਨ ਐਸ ਇੰਟਰਨੈਸ਼ਨਲ ਸਕੂਲ ਪਹੁੰਚੇ ਹੋਏ ਹਾਂ ਤੇ ਸਾਡੇ ਨਾਲ ਮੌਜੂਦ ਸਨ ਪ੍ਰਿੰਸੀਪਲ ਸਕੂਲ ਦੇ, ਤੇ ਬੱਚਿਆਂ ਦੀਆਂ ਜਿਹੜੀ ਕਿ ਸਟੱਡੀ ਨੂੰ ਲੈ ਕੇ ਤੇ ਨਾਲ ਹੀ ਨਾਲ ਇੱਥੇ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਏ ਆ ਸਾਰਾ, ਜਿਹੜੇ ਕਿ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਵੇ। ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਕਿ ਆਪਾਂ ਸਤਿ ਸ਼੍ਰੀ ਅਕਾਲ ਜਿਹੜੀ ਆ ਸਾਂਝੀ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਮੈਂ ਗੁਰਚਰਨ ਸਿੰਘ, director principal, ਬੀ ਐਨ ਐਸ ਇੰਟਰਨੈਸ਼ਨਲ ਸਕੂਲ ਭਿੱਟੇਵੱਡ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਦਾ, ਜਿਨ੍ਹਾਂ ਨੇ ਇੰਨਾ ਕੀਮਤੀ ਟਾਈਮ ਕੱਢਿਆ। ਸੋ ਅੱਜ ਸਾਡਾ ਰਿਜ਼ਲਟ ਜਿਹੜਾ ਹੈ, annual result nursery to second class ਤੱਕ ਹੈ, ਜੋ ਤੁਹਾਡੇ ਸਾਹਮਣੇ ਪੇਰੈਂਟਸ ਆ ਰਹੇ ਨੇ, ਲੈ ਕੇ ਜਾ ਰਹੇ ਨੇ। ਤੇ ਅਗਲੇ ਸਾਲ ਤੋਂ ਫਸਟ ਅਪ੍ਰੈਲ ਤੋਂ ਅਸੀਂ ਟੀਚਮਿੰਟ ਕੰਪਨੀ ਨਾਲ ਜੁੜੇ ਹੋਏ ਆ, ਜੋ ਕਿ ਇੰਟਰਨੈਸ਼ਨਲ ਲੈਵਲ ਦੀ ਸਟੱਡੀ ਦੇ ਅਕੋਰਡਿੰਗ ਗਾਈਡਲਾਈਨਸ ਜਾਰੀ ਕਰਦੀ ਹੈ, ਕਿ ਜੋ ਨਵੀਆਂ ਨਵੀਆਂ ਤਕਨੀਕਾਂ ਆਉਂਦੀਆਂ ਸਟੱਡੀ ਦੀਆਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਪਛੜੇ ਇਲਾਕੇ ਦੇ ਵਿੱਚ ਸ਼ਹਿਰਾਂ ਦੇ ਮੁਕਾਬਲੇ ਦੀ ਪੜ੍ਹਾਈ ਦਿੱਤੀ ਜਾਵੇ। ਜਿਹਦੇ ਵਿੱਚ ਜਦੋਂ ਇਹ ਸਕੂਲ ਅਸੀਂ ਖੋਲ੍ਹਿਆ ਸੀ ਤੇ ਉਦੋਂ ਡਿਜੀਟਲ ਪੈਨਲ ਵੀ ਲਿਆਂਦਾ ਸੀ ਅਸੀਂ, ਜਿਸ ਤਰ੍ਹਾਂ ਸਮਾਰਟ ਬੋਰਡ ਵਗੈਰਾ, ਤੇ ਉਹ ਵੀ ਸਾਡੇ ਕੋਲ ਚੱਲ ਰਿਹਾ। ਹੋਰ ਸਹੂਲਤਾਂ ਸਾਰੀਆਂ ਦਿੱਤੀਆਂ ਜਾ ਰਹੀਆਂ ਸਕੂਲ ਦੇ ਵਿੱਚ। ਤਾਂ ਪ੍ਰੋਫੈਸ਼ਨਲ ਟੀਚਰ ਨੇ ਸਾਡੇ ਕੋਲ, ਹਰ ਤਰੀ ਤਰੀਕੇ ਦੇ ਟੀਚਰ ਹੈ, ਮਿਊਜ਼ਿਕ।
ਸਰ, ਜਿਸ ਤਰ੍ਹਾਂ ਕਿ ਤੁਸੀਂ ਹੁਣ ਟੀਚਰਸ ਦੀ ਗੱਲ ਕੀਤੀ ਹੈ, ਜ਼ਿਆਦਾਤਰ ਮਾਤਾ ਪਿਤਾ ਨੂੰ ਇਹ ਹੁੰਦਾ ਕਿ ਸਾਡੇ ਬੱਚੇ ਦੀ ਜਿਹੜੀ ਐਜੂਕੇਸ਼ਨ ਆ ਬਹੁਤ ਹੀ ਵਧੀਆ ਹੋਵੇ, ਤੇ ਜੇ ਟੀਚਰ ਵਧੀਆ ਪੜ੍ਹਿਆ ਹੋਏਗਾ, ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ, ਬਿਲਕੁਲ ਜੀ। ਸਾਡੇ ਕੋਲ ਸਾਰੇ ਜਿਹੜੇ ਕੁਆਲੀਫਾਈਡ ਟੀਚਰ ਨੇ, ਜਿਸ ਤਰ੍ਹਾਂ ਐਲੀਮੈਂਟਰੀ ਵਿੰਗ ਦੇ ਵਿੱਚ E T T teacher, B Ed ਔਰ professional P T I, wellness teacher ਤੇ ਬਾਕੀ ਮਿਊਜ਼ਿਕ ਟੀਚਰ, ਸਪੈਸ਼ਲ ਐਜੂਕੇਟਰ, ਜੋ ਕਿ ਸੀ ਬੀ ਐਸ ਈ ਦੇ ਅਕੋਰਡਿੰਗ ਜਿਹੜਾ ਟਰਮਾਂ ਦੇ ਵਿੱਚ ਆਉਂਦੇ ਨੇ, ਉਹ ਸਾਰੇ ਸਾਡੇ ਕੋਲ ਟੀਚਰ ਹੈਗੇ ਆ ਜੀ।
ਜੀ, ਤੇ ਸਰ, ਜਿਸ ਤਰ੍ਹਾਂ ਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਸ਼ਹਿਰਾਂ ਦੇ ਵਿੱਚ ਹੀ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਂਦੀ ਹੈ, ਜਾਂ ਕਿ ਐਲ ਸੀ ਡੀਆਂ ਦੇ ਉੱਤੇ ਉਹਨਾਂ ਨੂੰ ਕੋਈ ਨਾ ਕੋਈ ਨਵੀਂ ਤਕਨੀਕ ਦੇ ਰਾਹੀਂ ਪੜ੍ਹਾਇਆ ਜਾਂਦਾ ਵਾ, ਤੇ ਉਹਦੇ ਬਾਰੇ ਕੋਈ ਤੁਸੀਂ ਉਪਰਾਲਾ ਕੀਤਾ ਹੋਵੇ?
ਹਾਂਜੀ, ਅਸੀਂ ਸ਼ੁਰੂ ਤੋਂ ਹੀ ਉਪਰਾਲਾ, ਜਦੋਂ ਇਹ ਸਕੂਲ ਬੀ ਐਨ ਐਸ ਸ਼ੁਰੂ ਕੀਤਾ ਸੀ, ਸਨ ਦੋ ਹਜ਼ਾਰ ਤੇਰਾਂ ਦਾ ਪਹਿਲਾ ਸਾਡਾ ਸੈਸ਼ਨ ਸੀ, ਉਹਦੇ ਵਿੱਚ ਅਸੀਂ ਡਿਜੀਟਲ ਦੇ ਅਕੋਰਡਿੰਗ, ਡਿਜੀਟਲ ਤਕਨੀਕ ਦੇ ਅਕੋਰਡਿੰਗ ਹੀ ਜਿਹੜਾ ਐਡੂਕੋਮ ਦੀ ਸਾਡੇ ਕੋਲ ਡਿਜੀਟਲ ਹੈਗੀ ਸੀ, ਸਮਾਰਟ ਬੋਰਡ ਸੀ, ਜਿਹਦੇ ਨਾਲ ਅਸੀਂ ਸ਼ੁਰੂ ਕੀਤਾ ਸੀ। ਬਾਕੀ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਜਿਹੜਾ ਵਰਬਲੀ ਪੜ੍ਹਾਉਣਾ, ਉਹਦੇ ਨਾਲ ਦੀ ਗੱਲ ਕੋਈ ਵੀ ਨਹੀਂ ਹੈਗੀ। ਫਿਰ ਵੀ ਇਹ ਚੀਜ਼ਾਂ ਜਿਹੜੀਆਂ ਅਸੀਂ ਸਮੇਂ-ਸਮੇਂ ਦੇ ਨਾਲ ਲੈ ਕੇ ਆਉਂਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਮੈਂ ਪਿਛਲੇ ਤੇਈ ਸਾਲ ਤੋਂ ਐਜੂਕੇਸ਼ਨ ਨਾਲ ਜੁੜਿਆ ਹੋਇਆ। ਸਾਡਾ ਪਹਿਲਾ ਸਕੂਲ ਸਨ ਦੋ ਹਜ਼ਾਰ ਦੇ ਵਿੱਚ ਮਾਨਾਵਾਲਾ ਦੇ ਵਿੱਚ ਚੱਲ ਰਿਹਾ, ਜੋ ਉਹਦਾ ਤੇਈ ਸਾਲ ਦਾ ਜਿਹੜਾ ਰਿਕਾਰਡ ਹੈ, ਅੱਜ ਵੀ ਹੈ ਸੌ ਪਰਸੈਂਟ ਨਤੀਜਾ ਦਸਵੀਂ ਤੱਕ ਦਾ। ਅਤੇ ਇਸ ਸਮੇਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਸਕੂਲ ਖੋਲ੍ਹਿਆ ਗਿਆ ਸੀ, ਜੋ ਕਿ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਜਿਹੜੀ ਇਲਾਕੇ ਦੀ ਗੱਲ ਹੈ, ਇਲਾਕੇ ਵਾਲੇ ਖੁਦ ਜਾਣਦੇ ਨੇ ਕਿ ਅਸੀਂ ਕਿੱਦਾਂ ਦੀ ਐਜੂਕੇਸ਼ਨ ਦੇ ਰਹੇ ਹਾਂ। ਸਾਡਾ ਸਾਡੀ ਕੋਸ਼ਿਸ਼ ਹੈ ਕਿ ਸ਼ਹਿਰਾਂ ਵਰਗੀ ਐਜੂਕੇਸ਼ਨ ਦਿੱਤੀ ਜਾਵੇ। ਅਸੀਂ ਬਾਹਰ ਅਨਾਉਂਸ ਵੀ ਕੀਤਾ ਕਿ ਸਾਡਾ ਚਾਰ ਸਾਲ ਦਾ ਪੜ੍ਹਿਆ ਬੱਚਾ ਤੁਸੀਂ ਕਿਤੇ ਵੀ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਲੈ ਜਾਓ, ਉਹ ਪਿੱਛੇ ਨਹੀਂ ਜਾਏਗਾ, ਕਿਉਂਕਿ ਅਸੀਂ ਸਿਲੇਬਸ ਹੀ ਇੰਨਾ ਕਰਵਾ ਦਿੰਦੇ ਹਾਂ। ਉਹਦੇ ਵਿੱਚ ਅਸੀਂ ਇਲਾਕੇ ਦੇ ਵਿੱਚ ਕਮੀਆਂ ਵੇਖੀਆਂ ਕਿ ਕੋਈ ਕਿਹੜੀਆਂ ਕਮੀਆਂ ਨੇ ਜਿਹੜੇ ਆਮ ਪੇਰੈਂਟਸ ਬੱਚੇ ਨਹੀਂ ਪੜ੍ਹਾ ਸਕਦੇ। ਅਤੇ ਉਹਦੇ ਵਿੱਚ ਟਿਊਸ਼ਨ ਦੀ ਗੱਲ ਆਉਂਦੀ ਹੈ ਕਿ ਜਦੋਂ ਦੂਜੇ ਮੈਨੇਜਮੈਂਟਾਂ ਦੇ ਸਕੂਲ ਜਿਹੜੇ ਆ ਟਿਊਸ਼ਨ ਦੇ ਬੱਚੇ ਨੂੰ ਭੇਜਿਆ ਜਾਂਦਾ, ਪਰ ਅਸੀਂ ਸਾਰਾ ਹੋਮਵਰਕ ਕਰਵਾ ਕੇ ਬੱਚੇ ਨੂੰ ਭੇਜਦੇ ਹਾਂ। ਫਿਰ ਸਾਡਾ ਇਹ ਮੈਥਡ ਹੈ ਕਿ ਅਸੀਂ ਪੇਰੈਂਟਸ ਨੂੰ ਕਹਿੰਦੇ ਕਿ ਜਿਹੜੀਆਂ ਸਾਡੀਆਂ ਕਮੀਆਂ ਨੇ ਉਹ ਸਾਨੂੰ ਤੁਸੀਂ ਦੱਸੋ, ਅਸੀਂ ਦੂਰ ਕਰਾਂਗੇ। ਇਸ ਕਰਕੇ ਸਾਡਾ ਬੜਾ ਵਧੀਆ ਰਿਲੇਸ਼ਨ, ਪੇਰੈਂਟਸ ਨੇ ਬਹੁਤ ਸਹਿਯੋਗ, ਇਲਾਕੇ ਨੇ ਬਹੁਤ ਸਹਿਯੋਗ ਦਿੱਤਾ ਹੈ। ਉਹਨਾਂ ਦੇ ਸਹਿਯੋਗ ਕਰਕੇ ਅਸੀਂ ਜਿਉਂ ਲੱਗੇ। ਕੋਵਿਡ ਦੇ ਵਿੱਚ ਵੀ ਮਿਸਤਰੀ ਲੱਗੇ ਅਤੇ ਬਿਲਡਿੰਗ ਸਾਡੀ ਕੰਪਲੀਟ ਪਿਛਲੇ ਸਾਲ ਦੀ ਹੋ ਚੁੱਕੀ ਹੈ। ਅਤੇ ਹੁਣ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਪੇਰੈਂਟਸ ਰਿਸਪੋਂਸ ਦੇਣਗੇ, ਜਿਹੜਾ ਮੁਕਾਬਲਾ ਅਸੀਂ ਇੱਥੇ ਦੇ ਰਹੇ ਹਾਂ ਜੀ, ਉਹ ਹੋਲੀ ਹਾਰਟ ਸਕੂਲ ਜਿਹੜਾ ਨੰਬਰ ਵਨ ਸਕੂਲ ਅੰਮ੍ਰਿਤਸਰ ਦਾ ਹੈ, ਉਹਦੇ ਅਕੋਰਡਿੰਗ ਦੇ ਰਹੇ ਹਾਂ। ਪੇਰੈਂਟਸ ਨੂੰ ਅੱਜ ਵੀ ਬੇਨਤੀ ਕਰ ਰਿਹਾ ਕਿ ਜੇ ਕੋਈ ਕਮੀ ਹੈ ਤਾਂ ਉਸੇ ਵੇਲੇ ਤੁਸੀਂ ਹਰ ਰੋਜ਼ ਫੋਨ ਕਰ ਸਕਦੇ ਹੋ ਸਾਨੂੰ ਅਤੇ ਉਹ ਤੁਹਾਡੀਆਂ ਕਮੀਆਂ ਅਸੀਂ ਕੱਢਾਂਗੇ। ਇੰਗਲਿਸ਼ ਸਪੀਕਿੰਗ ਦੀ ਗੱਲ ਅਤੇ ਬਾਕੀ ਅਸੀਂ ਇੱਕ ਰੋਜ਼ ਵਰਡ ਦਿੰਦੇ ਹਾਂ, ਇੱਕ ਵਾਕ ਹੁੰਦਾ ਸਾਡਾ, ਸੈਂਟੈਂਸ ਹੁੰਦਾ ਜਿਹੜਾ ਇੰਗਲਿਸ਼ ਵਿੱਚ, ਪੰਜਾਬੀ ਵਿੱਚ, ਹਿੰਦੀ ਵਿੱਚ ਉਹਨੂੰ ਬੋਲਿਆ ਜਾਂਦਾ, ਸਟੇਜ 'ਤੇ ਬੋਲਿਆ ਜਾਂਦਾ, ਫਿਰ ਕਲਾਸ ਦੇ ਵਿੱਚ ਵੀ ਕੀਤਾ ਜਾਂਦਾ। ਅਤੇ ਇਸ ਕਰਕੇ ਬਹੁਤ ਵਧੀਆ ਰਿਸਪੋਂਸ ਇਲਾਕੇ ਨੇ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਪੇਰੈਂਟਸ ਦਾ ਵੀ ਔਰ ਤੁਹਾਡੀ ਟੀਮ ਦਾ ਵੀ।
ਇਹ ਸਰ, ਮੈਂ ਇਹ ਗੱਲ ਕਰਾਂਗਾ ਸਭ ਤੋਂ ਪਹਿਲੇ ਕਿ ਤੁਹਾਡੇ ਸਕੂਲ ਦੇ ਵਿੱਚ ਪੰਜਾਬੀ ਨੂੰ ਪਹਿਲ ਦਿੱਤੀ ਜਾਂਦੀ ਜਾਂ ਕਿ ਹੋਰ ਭਾਸ਼ਾਵਾਂ ਨੂੰ?
ਹਾਂਜੀ, ਵੇਖੋ ਜੀ, ਵੱਖ ਵੱਖ ਭਾਸ਼ਾਵਾਂ ਜਿਹੜੀਆਂ ਨੇ, ਜਿਸ ਤਰ੍ਹਾਂ ਇੰਗਲਿਸ਼ ਇੰਟਰਨੈਸ਼ਨਲ ਭਾਸ਼ਾ ਹੈ ਅਤੇ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਭਾਸ਼ਾ ਹੈ ਔਰ ਪੰਜਾਬੀ ਜਿਹੜੀ ਸਾਡੀ ਮਾਂ ਬੋਲੀ ਹੈ।
ਜੀ
ਪੰਜਾਬੀ ਨੂੰ ਪਹਿਲ ਦਿੱਤੀ ਜਾਂਦੀ ਹੈ ਔਰ ਜਿਸ ਤਰ੍ਹਾਂ ਆਪਾਂ ਸੀ ਬੀ ਐਸ ਈ ਦੇ ਅਕੋਰਡਿੰਗ ਚੱਲੀਏ ਤਾਂ ਨੈਸ਼ਨਲ ਭਾਸ਼ਾ ਵੀ ਸਿੱਖਣੀ ਜ਼ਰੂਰੀ ਹੈ, ਇੰਟਰਨੈਸ਼ਨਲ ਭਾਸ਼ਾ ਵੀ ਸਿੱਖਣੀ ਜ਼ਰੂਰੀ ਹੈ। ਤਿੰਨੇ ਭਾਸ਼ਾ ਜਿਹੜੀਆਂ ਬੱਚੇ ਨੂੰ ਆਉਣੀਆਂ ਚਾਹੀਦੀਆਂ ਨੇ ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤਿੰਨੇ ਭਾਸ਼ਾ ਜਿਹੜਾ ਬੱਚਾ ਸਿੱਖ ਸਕੇ।
ਜੀ ਜੀ। ਤੇ ਸਰ, ਜਿਹੜੀ ਕਿ ਇਹ ਮੈਂ ਇੱਕ ਗੱਲ ਪੁੱਛਾਂਗਾ, ਜਿਸ ਤਰ੍ਹਾਂ ਕਿ ਹੁਣ ਜਿਹੜੀ ਐਲ ਸੀ ਡੀ ਲਗਾ ਦਿੱਤੀ ਗਈ ਹੈ ਬੱਚਿਆਂ ਵਾਸਤੇ, ਉਹ ਚੱਲੇਗੀ ਤੇ ਬੱਤੀ ਦੇ ਨਾਲ। ਜਿਸ ਤਰ੍ਹਾਂ ਹੁਣ ਗਰਮੀਆਂ ਆ ਗਈਆਂ ਵਾ, ਬੱਤੀ ਦਾ ਕੱਟ ਜਿਹੜਾ ਪਿੰਡਾਂ ਥਾਵਾਂ ਦੇ ਵਿੱਚ ਬਹੁਤ ਜ਼ਿਆਦਾ ਲੱਗਦਾ ਵਾ, ਉਸ ਵਾਸਤੇ ਕੀ ਉਪਰਾਲਾ ਕੀਤਾ ਗਿਆ ਕਿ ਜਿਹੜੇ ਕਿ ਵਿਦਿਆਰਥੀ ਕੀ ਉਹ ਵੀ ਤੰਗ ਨਾ ਹੋਣ ਤੇ ਜਿਹੜਾ ਸਟਾਫ ਹੈਗਾ ਉਹ ਵੀ ਤੰਗ ਨਾ ਹੋਵੇ?
ਹਾਂਜੀ, ਵੇਖੋ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਅਸੀਂ ਬਹੁਤ ਵੱਡਾ ਜਨਰੇਟਰ ਲਿਆਂਦਾ ਹੋਇਆ ਟਰੈਕਟਰ ਦੇ ਇੰਜਨ ਵਾਲਾ, ਜੋ ਕਿ ਸੈਲਫ ਸਟਾਰਟ ਹੈ। ਉਹ ਦੋ ਤਿੰਨ ਮਿੰਟ ਦੇ ਵਿੱਚ ਹੀ ਜਦੋਂ ਲਾਈਟ ਜਾਂਦੀ ਹੈ, ਉਹਨੂੰ ਉਸੇ ਵੇਲੇ ਸਟਾਰਟ ਕਰਕੇ ਅਤੇ ਜਿਹੜਾ ਲਾਈਟ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ, ਧੰਨਵਾਦ ਜੀ।
ਹਾਂਜੀ ਹਾਂਜੀ।